ਰੋਕ ਰੋਕ ਓਏ, ਰੋਕ ਲਾ।
ਹਾਂਜੀ ਜਨਾਬ।
ਹੈਲਮਟ ਕਿੱਥੇ ਆ ਤੇਰਾ ਓਏ?
ਉਹ ਜਨਾਬ, ਥੋੜਾ ਜਿਹਾ ਐਮਰਜੈਂਸੀ ਕੰਮ ਆਈ ਤੇ ਤਹੀ ਹੈਲਮਟ ਘਰੇ ਭੁੱਲੇ, ਤਾਂ ਕਰਕੇ ਕਾਹਲੀ ਬਾਹਲੀ ਆਈ।
ਓਏ, ਉਹ ਤਾਂ ਯਾਰ ਬਾਅਦ ਦੀਆਂ ਗੱਲਾਂ, ਹੈਲਮਟ ਤਾਂ ਜ਼ਰੂਰੀ ਆ ਯਾਰ। ਜੇ ਜਾਣਾ ਤਾਂ ਰੁਪਿਆ 500 ਦੇ ਦੇ।
ਜਨਾਬ, 500 ਦਾ ਨਹੀਂ, 200 ਦਾ ਹੈਗਾ ਜੀ।
ਉਹ ਫੜਾ ਜਿੰਨੇ ਹੈਗੇ ਫੜਾ, ਨੰਗ ਭੈਣ ਨੇ। ਭੱਜ ਆ ਜਾ ਤੂੰ।
ਹੈਲੋ।
ਹਾਂ ਬਾਪੂ।
ਪੁੱਤ, ਕਿੱਥੇ ਕੁ ਰਹਿ ਗਿਆ? ਕਦੋਂ ਕੁ ਆਏਗਾ?
ਆਉਣਾ ਆਉਣਾ, ਬਸ 10 ਮਿੰਟਾਂ 'ਚ ਆ ਗਿਆ।
ਆ ਜਾ ਆ ਜਾ ਪੁੱਤ, ਰਿਸ਼ਤੇਦਾਰ ਤਾਂ ਆਏ ਬੈਠੇ ਤੈਨੂੰ ਦੇਖਣ ਵਾਲੇ।
ਆ ਗਿਆ, ਆ ਗਿਆ।
ਹੋਰ ਜੀ, ਘਰ ਲੱਭਣ 'ਚ ਕੋਈ ਤਕਲੀਫ ਤਾਂ ਨਹੀਂ ਹੋਈ ਤੁਹਾਨੂੰ?
ਨਹੀਂ ਨਹੀਂ, ਦਿੱਕਤ ਤਾਂ ਕੋਈ ਵੀ ਨਹੀਂ ਆਈ ਸੀ। ਘਰ ਤਾਂ ਇੱਥੋਂ ਪੁੱਛ ਲਿਆ ਸੀ ਰਸਤੇ 'ਚੋਂ ਕਿਸ ਤੋਂ।
ਹਾਂਜੀ, ਕਿਵੇਂ ਲੱਗਿਆ ਜੀ ਆਪਣਾ ਘਰ-ਬਾਰ?
ਘਰ-ਬਾਰ ਤਾਂ ਸਾਨੂੰ ਪਸੰਦ ਆ ਗਿਆ ਜੀ, ਤੇ ਮੁੰਡਾ ਦਿਖਾ ਦਿਓ ਮਾੜਾ ਜਿਹਾ, ਮੁੰਡਾ ਦੇਖ ਲਈਏ।
रुको जरा, सबर करो।
ਮੁੰਡੇ ਨੂੰ ਤੁਹਾਡੇ ਸਾਹਮਣੇ ਫੋਨ ਲਾਇਆ ਜੀ, ਬਸ ਆਉਂਦਾ ਹੀ ਹੋਣਾ, ਰਸਤੇ 'ਚ ਹੋਣਾ ਕਿਤੇ। ਆਓ, ਆ ਗਿਆ ਜੀ।
अब तू गया बेटा, अब तू गया देख।
ਉਹ ਬਾਈ ਜੀ, ਕੀ ਗੱਲ ਹੋ ਗਈ?
ਸੋਡਾ ਮੁੰਡਾ ਸਿਰੇ ਦਾ ਰਿਸ਼ਵਤਖੋਰ ਆ, ਇਹਦੇ ਨਾਲ ਕੁੜੀ ਉਹੀ ਨਹੀਂ ਮੈਚ ਕਰਨੀ, ਪਊ ਏਡੇ ਦਾ ਕੱਦ ਆ ਇਹਦਾ।